ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੇ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਕਰਾਂਗੇ ਅਗਲੇ ਚਾਰ ਪੰਜ ਦਿਨਾਂ ਦੀ, ਯਾਨੀ ਕਿ ਗਿਆਰਾਂ ਬਾਰਾਂ ਫਰਵਰੀ ਤੱਕ ਮੌਸਮ ਪੰਜਾਬ ਦਾ ਪਲੱਸ ਨਾਲ ਲੱਗਦੇ ਖੇਤਰਾਂ ਦਾ ਕਿੱਦਾਂ ਦਾ ਰਹਿ ਸਕਦਾ ਹੈ, ਤੁਹਾਨੂੰ ਅਪਡੇਟ ਦਿਆਂਗੇ। ਸੈਸਰੇ ਦੀ ਤਾਜ਼ਾ ਸੈਟੇਲਾਈਟ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਜੀ। ਫਰਵਰੀ ਅੱਠ ਦਾ ਦਿਨ ਹੈ ਅੱਜ, ਸਵੇਰ ਦੇ ਲਗਭਗ ਦਸ ਵੱਜ ਰਹੇ ਆ। ਪੰਜਾਬ ਦੀ ਗੱਲ ਕਰੀਏ ਜੀ, ਹਰਿਆਣਾ ਦੀ ਕਰੀਏ, ਰਾਜਸਥਾਨ ਦੀ ਕਰੀਏ ਜਾਂ ਫਿਰ ਉੱਤਰ ਭਾਰਤ ਦੇ ਬਹੁਤੇ ਖੇਤਰਾਂ ਦੀ ਕਰੀਏ, ਤੇ ਇਸ ਵੇਲੇ ਦੇਖ ਸਕਦੇ ਹਾਂ ਕਿ ਬੱਦਲਵਾਈ ਬਹੁਤੇ ਖੇਤਰਾਂ ਦੇ ਉੱਪਰ ਦੀ ਜਿਹੜੀ ਆ ਲੰਘਦੀ ਪਈ ਆ। ਜਿਵੇਂ ਕਿ ਅਸੀਂ ਤੁਹਾਨੂੰ ਪਿਛਲੇ ਚੌਵੀ ਘੰਟਿਆਂ 'ਚ ਵੀ ਅਪਡੇਟ ਦਿੱਤੀ ਸੀ ਕਿ ਆਉਂਦੇ ਜਿਹੜੇ ਚੌਵੀ ਛੱਤੀ ਘੰਟੇ ਹੋਣਗੇ, ਬੱਦਲਵਾਈ ਟੁੱਟਵੇਂ ਪੱਧਰ ਤੇ ਉੱਪਰ ਦੀ ਲੰਘਦੀ ਰਹੇਗੀ ਪੰਜਾਬ, ਹਰਿਆਣਾ, ਰਾਜਸਥਾਨ, ਮੱਧ ਪ੍ਰਦੇਸ਼, ਦਿੱਲੀ ਔਰ ਯੂਪੀ ਦੇ ਉੱਪਰਲੇ ਖੇਤਰਾਂ ਦੇ। ਤੇ ਇਹ ਬੱਦਲ ਅੱਜ ਸਾਰਾ ਦਿਨ ਲੰਘਦੇ ਰਹਿਣੇ ਆ। ਹਾਲਾਂਕਿ ਇਹ ਧੁੱਪ 'ਤੇ ਕੋਈ ਬਾਹਲਾ ਅਸਰ ਨਹੀਂ ਹੋਣਗੇ, ਧੁੱਪ ਲੱਗੇਗੀ ਬਹੁਤੇ ਖੇਤਰਾਂ ਦੇ ਵਿੱਚ। ਤੇ ਇਹ ਟੁੱਟਵੇਂ ਤੌਰ 'ਤੇ ਜਿਹੜੀ ਬੱਦਲਵਾਈ ਆ, ਇਹ ਮੀਂਹ ਵਾਲੇ ਬੱਦਲ ਨਹੀਂ ਆ, ਫੋਕੇ ਬੱਦਲ ਹੈ ਤੇ ਇਹ ਸਿਸਟਮ ਜਾਂ ਉੱਪਰ ਦੀ ਜਿਹੜਾ ਲੰਘ ਰਿਹਾ ਤੇ ਇਹਦਾ ਕੋਈ ਅਸਰ ਮੌਸਮ ਦੇ ਉੱਤੇ ਬਹੁਤਾ ਨਹੀਂ ਪਏਗਾ। ਧੁੱਪ ਜਿਹੜੀ ਆ ਥੋੜ੍ਹੀ ਬਹੁਤ ਕਿਤੇ ਕਿਤੇ ਬੱਦਲਵਾਈ ਹੋਣ ਕਰਕੇ ਥੋੜ੍ਹੀ ਦੇਰ ਲਈ ਰੁਕ ਵੀ ਸਕਦੀ ਹੈ, ਬਾਕੀ ਧੁੱਪ ਬਹੁਤੇ ਖੇਤਰਾਂ ਦੇ ਵਿੱਚ ਅੱਜ ਸਾਰਾ ਦਿਨ ਲੱਗਦੀ ਵੇਖੀ ਜਾਏਗੀ। ਮੌਸਮ 'ਤੇ ਆਵਾਂਗੇ ਜੀ। ਧੁੰਦ ਕੋਈ ਅਸਰ ਨਹੀਂ ਆ ਆਉਂਦੇ ਦਿਨਾਂ ਤੱਕ ਧੁੰਦ ਪੈਣ ਦੇ। ਕੋਹਰੇ ਦੇ ਆਸਾਰ ਵੀ ਨਾ ਮਾਤਰ ਲੱਗ ਰਹੇ ਸੀ ਤੇ ਅੱਜ ਕਿਤੇ ਵੀ ਕੋਈ ਕੋਹਰੇ ਦੀ ਕੋਈ ਰਿਪੋਰਟ ਨਹੀਂ ਆਈ ਤੇ ਅੱਜ ਮੌਸਮ ਲਗਭਗ ਸਵੇਰ ਤੋਂ ਹੀ ਧੁੱਪ ਜਿਹੜੀ ਆ ਬਹੁਤੇ ਖੇਤਰਾਂ ਦੇ ਵਿੱਚ ਲੱਗ ਰਹੀ ਹੈ। ਅੱਠ ਤਰੀਕ ਹੈ ਜੀ ਅੱਜ, ਨੌ, ਦਸ, ਗਿਆਰਾਂ, ਬਾਰਾਂ, ਯਾਨੀ ਅਗਲੇ ਚਾਰ ਪੰਜ ਦਿਨਾਂ ਦੀ ਗੱਲ ਕਰੀਏ, ਬਾਰਾਂ ਤਰੀਕ ਤੱਕ ਕੋਈ ਨਵਾਂ ਸਿਸਟਮ ਆਉਂਦਾ ਜਾਪ ਨਹੀਂ ਰਿਹਾ। ਮੀਂਹ ਵਾਲੇ ਪੱਖ ਤੋਂ ਵੀ ਕੋਈ ਅਪਡੇਟ ਨਹੀਂ ਹੈ, ਕੋਈ ਮੀਂਹ ਵਾਲਾ ਸਿਸਟਮ ਇੱਦਾਂ ਦਾ ਲੱਗ ਨਹੀਂ ਰਿਹਾ। ਸੋ ਜਿਹੜਾ ਇੱਕ ਹਲਕਾ ਸਿਸਟਮ ਆਉਂਦਾ ਜਾਪ ਰਿਹਾ, ਉਹ ਪੰਦਰਾਂ ਤੋਂ ਬਾਅਦ ਹੀ ਲੱਗਣਾ, ਪੰਦਰਾਂ, ਸੋਲਾਂ, ਸਤਾਰਾਂ ਨੂੰ ਲੱਗ ਸਕਦਾ, ਸੋਲਾਂ ਸਤਾਰਾਂ ਨੂੰ ਲੱਗ ਸਕਦਾ, ਸਤਾਰਾਂ ਅਠਾਰਾਂ ਨੂੰ ਲੱਗ ਸਕਦਾ। ਸੋ ਇਹਨਾਂ ਦਿਨਾਂ ਦੇ ਦਰਮਿਆਨ ਇੱਕ ਹਲਕਾ ਜਿਹਾ ਸਿਸਟਮ ਆਵੇਗਾ। ਕਿੰਨਾ ਕੁ ਪ੍ਰਭਾਵ ਪਾਏਗਾ ਜਾਂ ਨਾ ਮਾਤਰ ਹੋਏਗਾ ਪ੍ਰਭਾਵ, ਇਹ ਤੁਹਾਨੂੰ ਅਗਲੇ ਦਿਨਾਂ ਤੱਕ ਜਿਹੜੀ ਆ ਅਪਡੇਟ ਦਿੰਦੇ ਰਵਾਂਗੇ। ਫਿਲਹਾਲ ਕੋਹਰੇ ਵਾਲੇ ਪੱਖ ਤੋਂ ਰਾਹਤ ਹੈ, ਕੋਹਰਾ ਕਿਤੇ ਨਹੀਂ ਪੈਣਾ। ਧੁੰਦ ਵਾਲੇ ਪੱਖ ਤੋਂ ਵੀ ਰਾਹਤ ਹੈ ਤੇ ਮੌਸਮ ਵਿਭਾਗ ਵੱਲੋਂ ਕੋਈ ਨਵੇਂ ਅਲਰਟ ਫਿਲਹਾਲ ਜਾਰੀ ਨਹੀਂ ਕੀਤੇ ਗਏ ਤੇ ਮੌਸਮ ਹੁਣ ਆਪਣਾ ਲਗਭਗ ਜਿਹੜਾ ਆ ਅਗਲੇ ਦਿਨਾਂ ਤੱਕ ਸਾਫ਼ ਹੀ ਰਹਿਣ ਦਾ ਅਨੁਮਾਨ ਹੈ। ਪਿਛਲੇ ਚੌਵੀ ਘੰਟਿਆਂ ਦੇ ਦਰਮਿਆਨ ਜਿਹੜਾ ਟੈਂਪਰੇਚਰ ਹੈ ਉਹ ਵੀਹ ਤੋਂ ਲੈ ਕੇ ਪੱਚੀ ਦੇ ਵਿਚਕਾਰ ਦਰਜ ਹੋ ਰਿਹਾ। ਕਿਤੇ ਕਿਤੇ ਤੇਈ, ਚੌਵੀ, ਪੱਚੀ ਤੱਕ ਜਿਹੜੇ ਆ ਮੈਕਸੀਮਮ ਟੈਂਪਰੇਚਰ ਪੰਜਾਬ ਦੇ ਚੱਲਦੇ ਹੋਏ ਆ ਔਰ ਹਰਿਆਣਾ ਦੇ ਵਿੱਚ ਵੀ ਇਹੀ ਤੇਈ, ਚੌਵੀ, ਪੱਚੀ ਦੇ ਆਸ-ਪਾਸ ਜਿਹੜੇ ਦਿਨਾਂ ਦੇ ਟੈਂਪਰੇਚਰ ਚੱਲਦੇ ਹੋਏ ਨੇ। ਦਿਨ ਨਿੱਘੇ ਹੋਣੇ ਸ਼ੁਰੂ ਹੋ ਚੁੱਕੇ ਨੇ ਤੇ ਆਉਂਦੇ ਦਿਨਾਂ ਤੱਕ ਵੀ ਦਿਨ ਜਿਹੜੇ ਥੋੜ੍ਹੇ ਨਿੱਘੇ ਹੀ ਰਹਿਣਗੇ। ਰਾਤਾਂ ਠੰਡੀਆਂ ਬਰਕਰਾਰ ਨੇ, ਆਥਣ ਸਵੇਰੇ ਜਿਹੜੀ ਆ ਠੰਡਕ ਉਸੇ ਤਰ੍ਹਾਂ ਬਣੀ ਹੋਈ ਹੈ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਦਿਓ, ਧੰਨਵਾਦ।